ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸ਼ਹੀਦਾਂ ਸਿੰਘਾਂ ਦੇ ਮਨ ਭਾਵੇ ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਦੇਣ ਆਏ ਹੋ ਈਡੀ ਨੂੰ, ਪਹਿਲੇ ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਐਨਫੋਰਸਮੈਂਟ ਡਾਇਰੈਕਟੋਰੇਟ ਦਾ ਕੰਮ ਹੈ ਕਿ ਇੰਡੀਆ ਵਿੱਚ ਕੋਈ ਵੀ ਫੋਰਨ ਫੰਡਿੰਗ ਇਲੀਗਲ ਤਰੀਕੇ ਨਾਲ ਆ ਰਹੀ ਹੈ, ਉਹਦਾ ਈਡੀ ਦਾ ਸਟ੍ਰਿਕਟ ਐਕਸ਼ਨ ਬਣਦਾ ਹੈ। ਫੋਰਨ ਕੰਟਰੀਬਿਊਸ਼ਨ ਰੈਗੂਲੇਟਰੀ ਐਕਟ ਹੈ, ਜਿਹਨੂੰ ਆਪਾਂ ਐਫਸੀਆਰਏ ਕਹਿੰਦੇ ਆ। ਐਫਸੀਆਰਏ ਲਾਇਸੈਂਸ ਤੋਂ ਬਿਨਾਂ ਇੰਡੀਆ ਵਿੱਚ ਕੋਈ ਵੀ ਫੰਡਿੰਗ ਆ ਨਹੀਂ ਸਕਦੀ ਤੇ ਜੇ ਕੋਈ ਵੀ ਫੰਡਿੰਗ ਆਂਦੀ ਹੈ, ਈਡੀ ਬਣਿਆ ਇਸੇ ਵਾਸਤੇ ਕਿ ਉਹਦੇ ਅਗੇਂਸਟ ਨਾਲ ਦੀ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਬੜੇ ਬੜੇ ਦੁੱਖ ਨਾਲ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਬੜੇ ਸਾਲਾਂ ਤੋਂ ਬੜੇ ਆਰਗੇਨਾਈਜੇਸ਼ਨਸ, ਇੰਡੀਵਿਜੂਅਲਸ ਬਾਹਰੋਂ ਪੈਸਾ ਮੰਗਾ ਰਹੇ ਹੈ, ਫੰਡਿੰਗ ਮੰਗਾ ਰਹੇ ਹੈ। ਆਹ ਦੇਖੋ, ਸ਼ਰੇਆਮ ਜਿਹੜੀ ਫੰਡਿੰਗ ਹੈਗੀ ਹੈ, ਆਨਲਾਈਨ ਫੰਡਿੰਗ ਮੰਗਾਈ ਜਾ ਰਹੀ ਹੈ। ਇਹ ਅੰਕੁਰ ਨਰੂਲਾ ਜੀ ਦੀ ਅਫੀਸ਼ੀਅਲ ਪੇਜ ਤੋਂ, ਫੇਸਬੁੱਕ ਤੋਂ ਹੈ, ਫੋਰਨ ਫੰਡਿੰਗ ਮੰਗਾਈ ਜਾ ਰਹੀ ਹੈ, ਠੀਕ ਹੈ ਨਾ? ਬਟ ਈਡੀ ਇਸ ਤੇ ਕੋਈ ਐਕਸ਼ਨ ਨਹੀਂ ਲੈ ਰਿਹਾ। ਐਫਸੀਆਰਏ ਦੀ ਸਟਿਪੂਲੇਸ਼ਨ ਹੈ ਕਿ ਜਿਹੜਾ ਫੰਡ ਜਿਹੜੇ ਕੰਮ ਵਾਸਤੇ ਕਲੈਕਟ ਹੋਇਆ, ਜਿਹੜਾ ਕਿ ਯੂਜੂਅਲੀ ਚੈਰੀਟੇਬਲ ਕੰਮ ਵਾਸਤੇ ਕਲੈਕਟ ਹੁੰਦਾ, because ਲੋਕੀ ਹੋਰ ਕਿਸੇ ਚੀਜ਼ ਵਾਸਤੇ ਪੈਸੇ ਨਹੀਂ ਦਿੰਦੇ। ਚੈਰੀਟੇਬਲ ਕੰਮ ਵਾਸਤੇ ਹਰ ਬੰਦਾ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਆਪਣੀ ਜੇਬ ਚੋਂ ਕੁਛ ਨਾ ਕੁਛ ਦਿੰਦਾ ਹੀ ਹੈ। ਚੈਰੀਟੇਬਲ ਪਰਪਸਿਸ ਵਾਸਤੇ ਫੰਡ ਕਲੈਕਟ ਕੀਤਾ ਜਾ ਰਿਹਾ ਹੈ ਕਿ ਜੀ ਇਹ ਹਸਪਤਾਲ ਬਣਾਏ ਜਾਣਗੇ, ਸਕੂਲ ਬਣਾਏ ਜਾਣਗੇ, ਓਲਡ ਏਜ ਹੋਮ ਬਣਾਏ ਜਾਣਗੇ, ਲੋਕਾਂ ਦੀ ਸੇਵਾ ਕੀਤੀ ਜਾਏਗੀ। ਬਟ ਜਿਹੜਾ ਫੰਡ ਹੈ, ਇਹ ਯੂਜ਼ ਕੀਤਾ ਜਾ ਰਿਹਾ ਜੀ ਜ਼ਮੀਨਾਂ ਖਰੀਦਣ ਵਾਸਤੇ, ਗੱਡੀਆਂ ਖਰੀਦਣ ਵਾਸਤੇ, ਪੋਲੀਟੀਕਲ ਪਾਰਟੀਆਂ ਨੂੰ ਸਪੋਰਟ ਕਰਨ ਵਾਸਤੇ, ਆਪਣੇ ਬੰਦਿਆਂ ਵਾਸਤੇ ਪੋਲੀਟੀਕਲ ਸੀਟਸ ਖਰੀਦਣ ਵਾਸਤੇ, ਠੀਕ ਹੈ ਨਾ, ਤੇ ਆਪਣੇ ਪਰਸਨਲ ਫਾਇਦੇ ਵਾਸਤੇ ਇਹ ਸਾਰਾ ਕੰਮ ਜਿਹੜਾ ਯੂਜ਼ ਕੀਤਾ ਜਾ ਰਿਹਾ ਹੈ। ਬਿਲਕੁਲ ਇਹ ਜਿਹੜਾ ਪਖੰਡ ਹੈ ਪੰਜਾਬ ਵਿੱਚ ਵੱਧਦਾ ਪਿਆ ਹੈ। ਇਹ ਜਿਹੜਾ ਪੈਸਾ ਜੀ, ਪੈਸਾ ਬੜੀ ਵੱਡੀ ਪਾਵਰ ਹੈ, ਸਾਰਾ ਪਖੰਡ ਪੈਸਾ ਫਿਊਲ ਕਰਦਾ ਹੈ। ਤੇ ਸਾਡੀ ਈਡੀ ਤੋਂ ਆਪਾਂ ਮੈਮੋਰੈਂਡਮ ਦੇਣ ਆਏ ਹਾਂ, ਇਹ ਪਖੰਡ ਹੈ ਜਿਹੜਾ ਇਹਨੂੰ ਖਤਮ ਕੀਤਾ ਜਾਏ, ਠੀਕ ਹੈ ਨਾ, ਤੇ ਜਿਹੜੇ ਬੰਦੇ ਇਲੀਗਲੀ ਫੰਡ ਮੰਗਾ ਰਹੇ ਹੈ, ਸਟ੍ਰਿਕਟ ਤੋਂ ਸਟ੍ਰਿਕਟ ਤੇ ਜਲਦੀ ਤੋਂ ਜਲਦੀ ਉਹਨਾਂ ਦੇ ਅਗੇਂਸਟ ਕਾਰਵਾਈ ਕੀਤੀ ਜਾਏ।
ਕਿਹੜੀ ਪਾਰਟੀ ਨੂੰ ਫੰਡ ਜਿਹੜਾ ਦਿੱਤਾ ਜਾ ਰਿਹਾ? ਤੁਸੀਂ ਕਹਿ ਰਹੇ ਹੋ ਨਾ ਕਿ ਪਾਰਟੀਆਂ ਨੂੰ ਫੰਡ ਦਿੱਤੇ ਜਾ ਰਹੇ, ਕਿਹੜੀ ਪਾਰਟੀ ਨੂੰ ਫੰਡ ਦਿੱਤੇ ਜਾ ਰਹੇ?
ਭਾਜੀ ਦੇਖੋ, ਇਹ ਤੁਹਾਡਾ ਸਵਾਲ ਬਿਲਕੁਲ ਸਹੀ ਹੈ, ਲੇਕਿਨ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਜਦੋਂ ਕੋਈ ਵੀ ਇਲੈਕਸ਼ਨ ਆਨੇ ਹੈ, ਸਾਡੇ ਮੇਨ ਪੋਲੀਟੀਕਲ ਲੀਡਰ ਸਾਰੇ ਸਾਨੂੰ ਇਦਾਂ ਦੇ ਡੇਰਿਆਂ ਤੇ ਜਾਂਦੇ ਮਿਲਦੇ ਆ।
ਪਾਰਟੀਆਂ ਨੂੰ?
ਹਰ ਪਾਰਟੀ ਭਾਜੀ, ਦੇਖੋ, ਕੋਈ ਪਾਰਟੀ ਕੋਈ ਦੁੱਧ ਦੀ ਧੁੱਤੀ ਹੋਈ ਨਹੀਂ ਹੈ। ਹਰ ਬੰਦਾ, ਹਰ ਪੋਲੀਟੀਕਲ ਪਾਰਟੀ ਦਾ ਕੰਮ ਹੁੰਦਾ ਅਸੀਂ ਆਪਣੇ ਬੰਦੇ ਨੂੰ ਜਿਤਾਈਏ, ਠੀਕ ਹੈ ਨਾ, ਤੇ ਉਹ they use all the means ਕਿ ਆਪਾਂ ਜਿਹੜੇ ਵੀ ਪਾਸੇ ਬੰਦੇ ਨੂੰ ਜਿਤਾ ਸਕਦੇ ਹਾਂ, ਅਸੀਂ ਜਿਤਾਈਏ।
ਤੇ ਤੁਹਾਡੇ ਕੋਲ ਐਫਸੀਆਰਆਈ ਇਹਨਾਂ ਦੇ ਕੋਲ ਨਹੀਂ ਹੈਗੇ, ਜਿਹੜੇ ਲਾਇਸੈਂਸ ਜਿਹੜਾ ਐਫਸੀਆਰਆਈ ਨਹੀਂ ਹੈਗਾ, ਉਹਦਾ ਪ੍ਰੂਫ ਕੀ ਹੈ ਤੁਹਾਡੇ ਕੋਲ?
ਸੀ ਐਫਸੀਆਰਏ ਲਾਇਸੈਂਸ ਸਾਡੇ ਕੋਲ, ਅਸੀਂ ਪਬਲਿਕ ਹਾਂ, ਸਾਡੇ ਕੋਲ ਇਹਨਾਂ ਦੇ ਸਿਸਟਮ ਦੀ ਕੋਈ ਐਕਸੈਸ ਨਹੀਂ ਹੈ। ਅਸੀਂ ਇਹਨਾਂ ਨੂੰ ਡਿਮਾਂਡ ਕਰਨ ਆਏ ਹਾਂ ਕਿ ਚੈੱਕ ਕੀਤਾ ਜਾਏ ਐਫਸੀਆਰਏ ਲਾਇਸੈਂਸ ਹੈ ਕਿ ਨਹੀਂ। ਜੇ ਐਫਸੀਆਰਏ ਲਾਇਸੈਂਸ ਹੈ, ਕਿਹੜੀ ਕਿਹੜੀ ਫੰਡਿੰਗ ਪਿਛਲੇ ਇੰਨੇ ਸਾਲਾਂ 'ਚ ਕਿਹੜੀ ਕਿਹੜੀ ਫੰਡਿੰਗ ਮੰਗਾਈ ਗਈ ਹੈ, ਕਿਹਨੇ ਭੇਜੀ ਹੈ, ਕਿਵੇਂ ਆਈ ਹੈ ਤੇ ਉਹਦੀ ਕੀ ਯੂਟਿਲਾਈਜੇਸ਼ਨ ਹੋਈ ਹੈ, ਉਹ ਈਡੀ ਨੂੰ ਚੈੱਕ ਕਰਨਾ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ।
ਇਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਇਹਨਾਂ ਦੀ ਜਥੇਬੰਦੀ ਵੱਲੋਂ ਹੀ। ਉਹਨਾਂ ਨੇ ਕਿਹਾ ਸੀਗਾ ਵੀ ਜਦੋਂ ਪਾਸਟਰ ਬਣਦੇ ਨੇ ਤਾਂ ਉਦੋਂ ਇੱਕ ਸਟੱਡੀ ਕੀਤੀ ਜਾਂਦੀ, ਸਟੱਡੀ ਕਰਨ ਤੋਂ ਬਾਅਦ ਐਗਜ਼ਾਮ ਹੁੰਦੇ ਨੇ, ਫੇਰ ਹੀ ਪਾਸਟਰ ਬਣਾਇਆ ਜਾਂਦਾ। ਕੀ ਅੰਕੁਰ ਨਰੂਲਾ ਦੀ ਵੀ ਸਟੱਡੀ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ?
ਜੀ, ਬਿਲਕੁਲ ਕਰਨੀ ਚਾਹੀਦੀ ਹੈ। ਦੇਖੋ, ਜੇ ਆਪਾਂ ਕੈਥੋਲਿਕ ਜਾਂ ਆਪਾਂ ਸੀਐਨਆਈ ਜਾਂ ਆਪਾਂ ਪ੍ਰੋਟੈਸਟੈਂਟ ਜਿਹੜੇ ਕ੍ਰਿਸਚੀਅਨਸ ਹੈ, ਜੇ ਉਹਨਾਂ ਦੀ ਆਪਾਂ ਗੱਲ ਕਰੀਏ ਤੇ ਉਹ ਸਾਰੇ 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 ਲੋਕਾਂ ਨੂੰ ਜਿਹੜਾ ਮੈਂ ਦੱਸਣਾ ਚਾਹੂੰਗਾ, ਉਹਨਾਂ ਦੀ ਪਹਿਲਾਂ ਇੱਕ ਡਿਗਰੀ ਹੁੰਦੀ ਹੈ ਬੀਏ ਗ੍ਰੈਜੂਏਸ਼ਨ ਡਿਗਰੀ ਤੋਂ ਬਾਅਦ ਫਿਰ ਇੱਕ ਮਾਸਟਰਸ ਡਿਗਰੀ ਹੁੰਦੀ ਹੈ, ਜਿਹਨੂੰ ਆਪਾਂ ਮਾਸਟਰਸ ਇਨ ਡਿਵਿਨਿਟੀ ਕਹਿੰਦੇ ਹਾਂ। ਮਾਸਟਰਸ ਇਨ ਡਿਵਿਨਿਟੀ ਤੋਂ ਬਾਅਦ ਫਿਰ ਉਸ ਤੋਂ ਬਾਅਦ ਜਿਹੜਾ ਬੰਦਾ ਉਹਨੂੰ ਕੰਗਰੀਗੇਸ਼ਨ ਦਿੰਦੇ ਆ ਕਿ ਕੰਗਰੀਗੇਸ਼ਨ ਤੁਸੀਂ ਸੰਭਾਲੋ, ਉਹਦੀ ਸੇਵਾ ਕਰੋ, ਜਿਸ ਚੋਂ ਦੇਖਦੇ ਆ ਕਿ ਬੰਦੇ ਵਿੱਚ ਪਾਵਰ ਤੇ ਸਮਰੱਥਾ ਹੈ ਕਿ ਉਹ ਕੰਗਰੀਗੇਸ਼ਨ ਨੂੰ ਉਹਦੀ ਸੇਵਾ ਕਰ ਪਾਏ ਕਿ ਨਾ। ਕੁਝ ਸਾਲ ਉਹ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਚਰਚ ਵੱਲੋਂ ਇੱਕ ਲਾਇਸੈਂਸ ਦਿੱਤਾ ਜਾਂਦਾ ਹੈ। ਉਹ ਲਾਇਸੈਂਸ ਤੋਂ ਬਾਅਦ ਖੁਦ ਨੂੰ ਪੈਸਟਰ ਕਹਿ ਸਕਦੇ ਆ। ਤੇ ਸਾਡੇ ਤਾਂ ਇੱਥੇ ਤੁਸੀਂ ਦੇਖੋ, ਜਿਹੜਾ ਮਰਜ਼ੀ ਬੰਦਾ ਜਦੋਂ ਮਰਜ਼ੀ ਉੱਠ ਕੇ ਪੈਸਟਰ ਬਣ ਜਾਂਦਾ।
ਤੁਹਾਡੇ ਬੋਰਡਾਂ ਦੇ ਉੱਪਰ
ਭਾਜੀ, ਭਾਵੇਂ ਗੁਰਦੁਆਰਾ
ਗ੍ਰੰਥੀ ਹੁੰਦੇ ਆ, ਉਹਨਾਂ ਦੇ ਕੋਲ ਕਦੀ ਬਾਊਂਸਰ ਨਹੀਂ ਦੇਖੇ, ਪਰ ਇਹਨਾਂ ਦੇ ਨਾਲ ਵੱਡੀ ਗਿਣਤੀ 'ਚ ਬਾਊਂਸਰ ਚੱਲਦੇ ਨੇ।
ਭਾਜੀ ਦੇਖੋ, ਜਿਹੜਾ ਕੋਈ ਚੀਜ਼ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ, ਬਾਊਂਸਰਾਂ ਦੀ ਲੋੜ ਉਹਨੂੰ ਹੀ ਹੈ। ਜਿਹੜਾ ਕੋਈ ਗਲਤ ਕੰਮ ਕਰ ਰਿਹਾ, ਬਾਊਂਸਰਾਂ ਦੀ ਲੋੜ ਉਹਨੂੰ ਹੀ ਹੈ। ਗੁਰਦੁਆਰੇ, ਮੰਦਿਰ, ਭਾਵੇਂ ਸਾਡੀਆਂ ਚਰਚਿਜ਼ ਹੋ ਗਈਆਂ, ਭਾਵੇਂ ਸਾਡੇ ਮਸਜਿਦਾਂ ਹੋ ਗਈਆਂ, ਸਾਰੀਆਂ ਖੁੱਲੀਆਂ, ਕਿਤੇ ਤੁਹਾਨੂੰ ਬਾਊਂਸਰ ਨਹੀਂ ਮਿਲਣਗੇ। ਸਿਰਫ ਇੱਕ ਕੁਛ ਇੱਦਾਂ ਦੇ ਡੇਰੇ ਹੈ ਜਿੱਥੇ ਤੁਹਾਨੂੰ ਬਾਊਂਸਰ ਮਿਲਣਗੇ। ਉਹ ਸਿਰਫ ਉੱਥੇ ਗਲਤ ਕੰਮ ਚੱਲ ਰਿਹਾ, ਉਹ ਕਦੇ ਮੀਡੀਆ ਨੂੰ ਅੰਦਰ ਨਹੀਂ ਆਉਣ ਦਿੰਦੇ, ਕਦੇ ਮੀਡੀਆ ਨੂੰ ਉੱਥੇ ਕਵਰ ਨਹੀਂ ਕਰਨ ਦਿੰਦੇ। ਉਹਦਾ ਇਹੀ ਰੀਜ਼ਨ ਹੈ, ਗਲਤ ਕੰਮ ਚੱਲ ਰਿਹਾ।
ਕਾਲੇ ਧਨ ਦਾ ਜ਼ਿਕਰ ਕੀਤਾ ਗਿਆ ਤੁਹਾਡੇ ਕਿਸ ਤਰ੍ਹਾਂ ਕਾਲਾ ਧਨ ਕਿਹਾ ਸਕਦਾ?
ਬਿਲਕੁਲ। ਭਾਜੀ, ਆਹ ਕਾਲਾ ਧਨ ਆ ਦੇਖ ਲਓ, ਕਾਲਾ ਧਨ ਨਹੀਂ, ਜਿਹੜਾ ਇੱਥੇ ਕੋਈ ਨਹੀਂ ਲਿਖਿਆ ਬੈਂਕ ਅਕਾਊਂਟ ਕਿਹੜਾ ਕਿਵੇਂ ਆਏਗਾ, ਸਾਰਾ ਕਾਲਾ ਧਨ ਹੀ ਹੈ। ਇਹ ਸਿੰਪਲ ਲੋਕਾਂ ਨੂੰ ਕਹਿ ਰਹੇ ਆ, ਉਧਰ ਲੋਕਾਂ ਨੂੰ ਪੈਸੇ ਫੜਾ ਦਿਓ, ਉਧਰ ਸਾਡੇ ਪੈਸੇ ਇੱਧਰ ਆ ਜਾਣਗੇ। ਇਹ ਹਵਾਲਾ ਹੀ ਹੈ, ਪਿਓਰ ਹਵਾਲਾ ਹੈਗਾ ਤੇ ਕਾਲਾ ਧਨ ਹੈ ਬਿਲਕੁਲ। ਅਸੀਂ ਇਹਦੀ ਜਾਂਚ ਵਾਸਤੇ ਆਏ ਹਾਂ, ਈਡੀ ਨੂੰ ਉਹਦੀ ਜਾਂਚ ਕਰਨੀ ਚਾਹੀਦੀ ਹੈ। ਜੇ ਨਹੀਂ ਵਿੱਚੋਂ ਕੁਝ ਨਿਕਲਦਾ, ਬੜੀ ਅੱਛੀ ਗੱਲ ਹੈ, ਸਾਡੇ ਸਾਰਿਆਂ ਦੇ ਡਾਊਟਸ ਕਲੀਅਰ ਹੋ ਜਾਣਗੇ, ਬਟ ਜੇ ਵਿੱਚੋਂ ਕੁਝ ਨਿਕਲਦਾ ਹੈ ਤੇ ਈਡੀ ਨੂੰ ਉਹਦੀ ਪੂਰੀ ਉਸ ਤੇ ਐਕਸ਼ਨ ਲੈਣਾ ਚਾਹੀਦਾ।
ਈਡੀ ਨੂੰ ਇਨਫੋਰਮ ਨਹੀਂ ਸੀ ਕੀਤਾ ਗਿਆ ਪਹਿਲਾਂ ਵੀ ਅਸੀਂ ਮੰਗ ਪੱਤਰ ਦੇਣ ਆ ਰਹੇ ਹਾਂ? ਤੁਸੀਂ ਆਏ ਹੋ ਤਾਂ ਉਹਨਾਂ ਨੇ ਗੇਟ ਬੰਦ ਕਰ ਦਿੱਤੇ।
ਦੇਖੋ ਜੀ, ਗੇਟ ਬੰਦ ਕਰਤਾ, ਅਸੀਂ ਤਾਂ ਆਮ ਜਨਤਾ ਹਾਂ, ਅਸੀਂ ਟੈਕਸ ਪੇ ਕਰਦੇ ਹਾਂ, ਸਾਡੇ ਟੈਕਸ ਪੇ ਕਰਨ ਨਾਲ ਇਹਨਾਂ ਨੂੰ ਇਹਨਾਂ ਦੀ ਸੈਲਰੀ ਮਿਲਦੀ ਹੈ ਤੇ ਬੜੀ ਮਾੜੀ ਗੱਲ ਹੈ ਜੀ ਆਪਣਾ ਦਫ਼ਤਰ ਬੰਦ ਕਰ ਰਹੇ ਹਾਂ। ਅਸੀਂ ਇੱਥੇ ਬੜੇ ਸ਼ਾਂਤੀਪ੍ਰਿਯ ਤਰੀਕੇ ਨਾਲ ਆਏ ਹਾਂ, ਅਸੀਂ ਸਿਰਫ ਇਹਨਾਂ ਨੂੰ ਮੈਮੋਰੈਂਡਮ ਦੇਣ ਆਏ ਹਾਂ ਤੇ ਸਾਡੀ ਇਹਨਾਂ ਨੂੰ ਰਿਕੁਐਸਟ ਹੈ ਸਾਡੇ ਤੋਂ ਆ ਕੇ ਮੈਮੋਰੈਂਡਮ ਲਿਆ ਜਾਏ ਤੇ ਮੈਮੋਰੈਂਡਮ ਵਿੱਚੋਂ ਜਿਹੜਾ ਵੀ ਐਕਸ਼ਨ ਇਹਨਾਂ ਦਾ ਲੈਣਾ ਬਣਦਾ ਹੈ, ਉਹ ਐਕਸ਼ਨ ਜਿਹੜਾ ਹੈ ਲਿਆ ਜਾਏ।
ਹੋਰ ਸਵਾਲ ਕੋਈ? ਬਸ ਠੀਕ ਹੈ ਜੀ, ਮੀਨਾ।
ਜਿਹੜੇ ਪੁਤਲੇ ਬਣਾ ਕੇ ਲਿਆਂਦੇ ਪੁਤਲੇ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਜਿਸ ਤਰ੍ਹਾਂ ਤੁਸੀਂ ਸਾਰੇ ਪੰਜਾਬ ਵਾਸੀਓ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਕੁਝ ਬੰਦੇ ਪਿਛਲੇ ਸਮੇਂ ਦੇ ਉਹ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੇ ਵਿੱਚ ਸਾਡੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰ ਰਹੇ ਆ, ਸਾਡੇ ਚਰਚਾਂ ਨੂੰ ਟਾਰਗੇਟ ਕਰ ਰਹੇ ਆ, ਸਾਡੇ ਪਾਸਟਰਾਂ ਨੂੰ ਟਾਰਗੇਟ ਕਰ ਰਹੇ ਆ ਔਰ ਇਹ ਕਹਿ ਰਹੇ ਨੇ ਕਿ ਅਖੌਤੀ ਪਾਸਟਰ, ਅਖੌਤੀ ਚਰਚ, ਇਹ ਸਾਡੇ ਧਾਰਮਿਕ ਸਥਾਨਾਂ ਨੂੰ ਡੇਰੇ ਕਹਿ ਰਹੇ ਆ, ਜਿਹੜੇ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਪਿਛਲੇ ਹਫਤੇ ਜਦੋਂ ਅਸੀਂ ਧਰਨਾ ਲਾਉਣ ਲੱਗੇ ਸੀ ਤੇ ਜਿਹੜੀ ਜਲੰਧਰ ਦੀ ਪੁਲਿਸ ਆ, ਉਹਨਾਂ ਨੇ ਆਣ ਕੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਕੁਝ ਨਾ ਕਰਿਓ। ਇਹ ਇਹਨਾਂ ਨੂੰ ਜਲੰਧਰ ਦੀ ਪੁਲਿਸ ਨੇ ਇਹਨਾਂ ਨੂੰ ਛੁੱਟ ਦਿੱਤੀ ਆ, ਇਹ ਧਰਨੇ ਲਾਉਣ, ਇਹ ਸਾਡੇ ਪਾਸਟਰਾਂ ਦੇ ਪੁਤਲੇ ਫੂਕਣ ਤੇ ਅਸੀਂ ਕੁਝ ਨਾ ਕਰੀਏ। ਸੋ ਮੈਂ ਪੰਜਾਬ ਦੇ ਸਾਰੇ ਆਪਣੀ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ, ਬਾਕੀ ਭਰਾਤਰੀ ਜਥੇਬੰਦੀਆਂ ਨੂੰ ਕਾਲ ਕਰ ਰਿਹਾ ਕਿ ਸੋਮਵਾਰ ਸਵੇਰੇ 11 ਵਜੇ ਜਲੰਧਰ ਦੇ ਪੀਏਪੀ ਚੌਂਕ ਦਾ ਜਿਹੜਾ ਫਲਾਈਓਵਰ ਆ, ਉਹਨੂੰ ਅਸੀਂ ਘੇਰਾਂਗੇ, ਜਿਹੜਾ ਹਾਈਵੇ ਆ, ਉੱਥੇ ਧਰਨਾ ਲਾ ਕੇ ਅਸੀਂ ਜਾਮ ਕਰਾਂਗੇ ਔਰ ਇਹ ਅਣਮਿੱਥੇ ਸਮੇਂ ਦੇ ਵਾਸਤੇ ਜਾਮ ਕਰਾਂਗੇ। ਇਹਨਾਂ ਲੋਕਾਂ ਨੂੰ ਦੱਸ ਦਿਆਂਗੇ ਕਿ ਤੁਹਾਡੇ ਜਿਹੜੇ ਮੂੰਹ ਦੇ ਉੱਤੇ ਅਸੀਂ ਚਪੇੜ ਮਾਰਨੀ ਜਾਣਦੇ ਆ ਕਿ ਤੁਸੀਂ ਮਸੀਹ ਭਾਈਚਾਰੇ ਨਾਲ ਪੰਗਾ ਲਓਗੇ, ਮਸੀਹ ਧਰਮ ਦੇ ਲੋਕਾਂ ਨੂੰ ਤੁਸੀਂ ਕੁਝ ਕਹੋਗੇ ਕਿ ਤੁਹਾਨੂੰ ਕੀ ਲੱਗਦਾ ਅਸੀਂ ਚੁੱਪ ਕਰਕੇ ਬੈਠੇ ਰਵਾਂਗੇ? ਅਸੀਂ ਸਿਰਫ ਸ਼ਾਂਤੀ ਪਸੰਦ ਆ ਬੰਦੇ, ਇਸ ਲਈ ਜੋ ਸਾਨੂੰ ਪ੍ਰਸ਼ਾਸਨ ਨੇ ਕਿਹਾ, ਜੋ ਸਾਨੂੰ ਪੁਲਿਸ ਨੇ ਕਿਹਾ, ਅਸੀਂ ਉਹਦੇ ਕਰਕੇ ਚੁੱਪ ਕਰਕੇ ਬੈਠੇ ਆ। ਲੇਕਿਨ ਕੱਲ੍ਹ ਇੱਕ ਆਣ ਕੇ ਉੱਥੇ ਕੁੱਤੀ ਬਿੱਲੀ ਭਾਨਾ ਸਿੱਧੂ ਆਣ ਕੇ ਬਕਵਾਸ ਕਰੀ ਜਾਂਦਾ ਜਲੰਧਰ ਦੇ ਵਿੱਚ, ਉਹਦੇ ਨਾਲ ਮਿਨਾਜ਼ ਹੋਰ ਕਈ ਬੰਦੇ ਜਿਨ੍ਹਾਂ ਨੂੰ ਕੁੱਤੀਆਂ ਨਹੀਂ ਪੁੱਛਦੀਆਂ, ਉਹ ਬੰਦੇ ਕੱਲ੍ਹ ਆਣ ਕੇ ਉੱਥੇ ਬਕਵਾਸ ਕਰਕੇ ਗਏ, ਧਰਨੇ ਲਾ ਕੇ ਗਏ ਆ। ਹੁਣ ਮਸੀਹ ਭਾਈਚਾਰਾ ਜਿਹੜਾ ਉਹ ਵੀ ਧਰਨਾ ਲਾਊਗਾ। ਔਰ ਪ੍ਰਸ਼ਾਸਨ ਨੂੰ ਮੈਂ ਜਲੰਧਰ ਨੂੰ ਮੈਂ ਇਹ ਦੱਸਣਾ ਚਾਹੁੰਦਾ, ਹੁਣ ਤੁਸੀਂ ਵੀ ਤਿਆਰ ਰਹੋ। ਤੁਸੀਂ ਜਿਹੜੇ ਇਹਨਾਂ ਦੀ ਪਿੱਠ ਪੁਸ਼ਤੈਨੀ ਕਰਦੇ ਹੋ, ਤੁਸੀਂ ਜਿਹੜੇ ਇਹ ਲੋਕ ਜਿਹੜੇ ਮਸੀਹ ਧਰਮ ਦੇ ਖਿਲਾਫ ਕੰਮ ਕਰ ਰਹੇ ਆ, ਤੁਸੀਂ ਉਹਨਾਂ ਦੇ ਨਾਲ ਖੜੇ ਹੋ, ਇਸ ਲਈ ਤੁਸੀਂ ਸਾਨੂੰ ਇਨਸਾਫ ਨਹੀਂ ਦਵਾ ਰਹੇ। ਸੋ ਇਹ ਫੈਸਲਾ ਜਿਹੜਾ ਅਸੀਂ ਕੀਤਾ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਨੇ, ਇਹ ਅਸੀਂ ਕਿਸੇ ਦੀ ਗੱਲ ਨਹੀਂ ਹੁਣ ਸੁਣਨੀ, ਕਿਉਂਕਿ ਅਸੀਂ ਇਹ ਜਿਹੜੀਆਂ ਤੁਸੀਂ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋਰ ਦਿੰਦੇ ਹੋ ਔਰ ਜਿਹੜੇ ਲੋਕ ਸਾਡੇ ਵਿਰੋਧੀ ਆ, ਤੁਸੀਂ ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਹੋ ਕਿ ਕਰੀ ਜਾਓ ਜੋ ਕਰਨਾ ਵਾ, ਅਸੀਂ ਕੁਝ ਨਹੀਂ ਤੁਹਾਨੂੰ ਕੁਝ ਕਹਿਣਾ। ਹੁਣ ਇਹ ਬਰਦਾਸ਼ਤ ਤੋਂ ਬਾਹਰ ਆ ਔਰ ਕੋਈ ਵੀ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਅਸੀਂ ਸੋਮਵਾਰ ਧਰਨਾ ਲਾ ਕੇ ਅਸੀਂ ਪੂਰੇ ਪ੍ਰਸ਼ਾਸਨ ਨੂੰ ਦੱਸਾਂਗੇ ਕਿ ਮਸੀਹ ਦੇ ਖਿਲਾਫ, ਮਸੀਹ ਪਾਸਟਰਾਂ ਦੇ ਖਿਲਾਫ, ਮਸੀਹ ਚਰਚਾਂ ਦੇ ਖਿਲਾਫ ਬੋਲਣ ਵਾਲੇ ਲੋਕਾਂ ਦਾ ਅਸੀਂ ਇਨਸਾਫ ਹੈ, ਉਹਨਾਂ ਕੋਲ ਇਨਸਾਫ ਲੈਣਾ ਵਾ। ਔਰ ਜੇ ਤੁਸੀਂ ਸਾਨੂੰ ਇਨਸਾਫ ਨਹੀਂ ਦਿਓਗੇ, ਇਹ ਧਰਨਾ ਅਣਮਿੱਥੇ ਸਮੇਂ ਲਈ ਅਸੀਂ ਕਰਾਂਗੇ। ਬਹੁਤ ਬਹੁਤ ਧੰਨਵਾਦ।